ਹਾਈਵੇ ਤੇ ਚੱਲਦੀ ਬੱਸ ਨੂੰ ਭਿਆਨਕ ਅੱਗ ਲੱਗ ਗਈ ਤੇ ਪੰਜ ਮਿੰਟ ਦੇ ਵਿੱਚ ਹੀ ਪੂਰੀ ਬੱਸ ਨੂੰ ਅੱਗ ਲੱਗ ਗਈ ਤੇ ਸਵਾਰੀਆਂ ਜੋ ਕਿ ਬੱਸ ਦੇ ਵਿੱਚ ਸਵਾਰ ਸੀ, ਉਹਨਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾਂ ਮਾਰ ਕੇ ਆਪਣੀ ਜਾਨ ਬਚਾਈ ਗਈ ਹੈ। ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਦੱਸਿਆ ਜਾ ਰਿਹਾ ਕਿ ਡਰਾਈਵਰ ਦੀ ਸੂਝ-ਬੂਝ ਦੇ ਨਾਲ ਹੀ ਸਾਰੀਆਂ ਸਵਾਰੀਆਂ ਦੀ ਜਾਨ ਬਚੀ ਹੈ। ਤੇ ਦੱਸਦੇ ਨੇ ਕਿ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਅਕਬਰਪੁਰ ਨੂੰ ਜਾ ਰਹੀਆਂ ਸੀ ਇਹ ਸਵਾਰੀਆਂ, ਅਕਬਰਪੁਰ ਜਾ ਰਹੀ ਸੀ ਬੱਸ। ਜਦੋਂ ਰਸਤੇ ਦੇ ਵਿੱਚ ਇਸ ਹਾਈਵੇ ਤੇ ਰਸਤੇ ਦੇ ਵਿੱਚ ਹਾਈਵੇ ਤੇ ਜਦੋਂ ਇਹ ਬੱਸ ਜਾ ਰਹੀ ਸੀ ਤਾਂ ਉਦੋਂ ਪੂਰੀ ਬੱਸ ਨੂੰ ਅੱਗ ਲੱਗ ਗਈ ਹੈ। ਤੇ ਅੱਗ ਲੱਗਣ ਦਾ ਕਾਰਨ ਹਾਲਾਂਕਿ ਦੱਸਿਆ ਜਾ ਰਿਹਾ, ਹਾਲਾਂਕਿ ਜਾਂਚ ਵੀ ਕੀਤੀ ਜਾ ਰਹੀ ਆ ਇਸ ਦੇ ਵਿੱਚ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਹੋ ਸਕਦਾ ਕਿਉਂਕਿ ਬੱਸ ਦੇ ਵਿੱਚ ਕੁਝ ਵਾਇਰ ਜਿਹੜੀਆਂ ਲੱਗੀਆਂ ਹੁੰਦੀਆਂ ਉਹਦੇ ਨਾਲ ਹੋਇਆ, ਤੇ ਜਾਂ ਫਿਰ ਇਹ ਜਿਹੜਾ ਪੈਟਰੋਲ ਦਾ ਰਿਸਾਵ ਸੀ ਉਸਦੇ ਕਾਰਨ ਵੀ ਇਸ ਨੂੰ ਦੱਸਿਆ ਜਾ ਰਿਹਾ ਕਿ ਅੱਗ ਜਿਹੜੀ ਆ ਲੱਗ ਸਕਦੀ ਹੈ। ਤਾਂ ਪੂਰੀ ਘਟਨਾ ਜਿਹੜੀ ਆ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਆਜਮਗੜ੍ਹ ਤੋਂ ਸਾਹਮਣੇ ਆਈ ਆ। ਆਜਮਗੜ੍ਹ ਤੋਂ ਅਕਬਰਪੁਰ ਜਾ ਰਹੀ ਸੀ ਬੱਸ, ਜਦੋਂ ਰਸਤੇ ਦੇ ਵਿੱਚ ਹਾਈਵੇ ਤੇ ਇਸ ਬੱਸ ਨੂੰ ਭਿਆਨਕ ਅੱਗ ਲੱਗ ਗਈ ਆ, ਸਵਾਰੀਆਂ ਵਿੱਚ ਸਵਾਰ ਸੀ, ਹੜਕੰਪ ਮਚ ਗਿਆ, ਇੱਕਦਮ ਹੜਕੰਪ ਮਚਦਾ ਹੈ ਤੇ ਲੋਕ ਦੇਖਦੇ ਨੇ, ਦੌੜਨ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਲੋਕਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾਂ ਮਾਰ ਕੇ ਆਪਣੀ ਜਾਨ ਜਿਹੜੀ ਬਚਾਈ ਗਈ ਹੈ। ਤੇ ਇਹ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲਾਂ ਹੀ ਜਦੋਂ ਅੱਗ ਲੱਗੀ ਉਸ ਤੋਂ ਪਹਿਲਾਂ ਹੀ ਬੱਸ ਦੀ ਅਗਲੀ ਸੀਟ ਦਾ ਅਗਲੀ ਬੱਸ ਦੇ ਅਗਲੇ ਪਾਸਿਓਂ ਟਾਇਰ ਜਿਹੜਾ ਸੀਗਾ ਉਹ ਟਾਇਰ ਦੇ ਵਿੱਚ ਇੱਕਦਮ ਆਵਾਜ਼ ਹੁੰਦੀ ਆ, ਕੁਝ ਫਟਣ ਦੀ ਆਵਾਜ਼ ਹੁੰਦੀ ਹੈ ਤੇ ਫਿਰ ਬੱਸ ਇੱਕਦਮ ਰੁਕਦੀ ਹੈ ਤੇ ਫਿਰ ਅੱਗ ਲੱਗ ਜਾਂਦੀ ਹੈ। ਤੇ ਫਿਰ ਇਹ ਜਦੋਂ ਇਹ ਬੱਸ ਡਰਾਈਵਰ ਦੇ ਵੱਲੋਂ ਚਲਾ ਲਈ ਜਾਂਦੀ ਹੈ, ਹਾਲਾਂਕਿ ਕੁਝ ਵੀ ਪਤਾ ਨਹੀਂ ਚੱਲਦਾ। ਫਿਰ ਡਰਾਈਵਰ ਨੇ ਆਪਣੀ ਸੂਝ-ਬੂਝ ਦੇ ਨਾਲ ਇੱਕ ਸਾਈਡ ਤੇ ਬੱਸ ਲਗਾਈ ਅੱਗੇ ਜਾ ਕਰ, ਤੋਂ ਇਸੇ ਸਮੇਂ ਦੇ ਵਿੱਚ ਇਸੇ ਸਮੇਂ ਦੌਰਾਨ ਪੰਜ ਮਿੰਟ ਦੇ ਅੰਦਰ ਹੀ ਦੱਸਿਆ ਜਾ ਰਿਹਾ ਕਿ ਪੂਰੀ ਬੱਸ ਨੂੰ ਅੱਗ ਲੱਗ ਜਾਂਦੀ ਹੈ। ਫਿਰ ਲੋਕ ਜਿਹੜੇ ਸੀਗੇ ਸਵਾਰੀਆਂ ਵਿੱਚ ਬੈਠੀਆਂ ਹੋਈਆਂ ਸੀ, ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਜ਼ਿਆਦਾ ਸਵਾਰੀਆਂ ਬੱਸ ਦੇ ਵਿੱਚ ਸਵਾਰ ਨਹੀਂ ਸੀ, ਜੇਕਰ ਸਵਾਰੀਆਂ ਜ਼ਿਆਦਾ ਹੁੰਦੀਆਂ ਤੇ ਫਿਰ ਇਹ ਨੁਕਸਾਨ ਜਿਹੜਾ ਵੱਡਾ ਹੋ ਸਕਦਾ ਸੀ। ਥੋੜ੍ਹੀਆਂ ਸਵਾਰੀਆਂ ਸੀ ਜਿਨ੍ਹਾਂ ਦੇ ਵੱਲੋਂ ਖਿੜਕੀਆਂ ਚੋਂ ਛਲਾਂਗਾਂ ਮਾਰ ਕੇ ਆਪਣੀ ਜਾਨ ਜਿਹੜੀ ਆ ਬਚਾ ਲਈ ਗਈ ਹੈ ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਇਹ ਜਾਨ ਜਿਹੜੀ ਬਚ ਜਾਂਦੀ ਹੈ। ਤੇ ਪੂਰੀ ਖਬਰ ਦੇਖ ਸਕਦੇ ਹੋ ਕਿ ਕਿਵੇਂ ਵੀਡੀਓ ਦੇ ਵਿੱਚ ਵੀ ਲੋਕਾਂ ਦੇ ਵੱਲੋਂ ਆਪਣੀ ਜਾਨ ਬਚਾਈ ਗਈ ਅਤੇ ਪੂਰੀ ਬੱਸ ਦੇਖਦੇ ਦੇਖਦੇ ਸੜ ਗਈ। ਹਾਈਵੇ ਤੇ ਚੱਲਦੀ ਬੱਸ ਨੂੰ ਭਿਆਨਕ ਅੱਗ ਲੱਗ ਗਈ ਤੇ ਪੰਜ ਮਿੰਟ ਦੇ ਵਿੱਚ ਹੀ ਪੂਰੀ ਬੱਸ ਨੂੰ ਅੱਗ ਲੱਗ ਗਈ ਤੇ ਸਵਾਰੀਆਂ ਜੋ ਕਿ ਬੱਸ ਦੇ ਵਿੱਚ ਸਵਾਰ ਸੀ ਉਹਨਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾਂ ਮਾਰ ਕੇ ਆਪਣੀ ਜਾਨ ਬਚਾਈ ਗਈ ਹੈ। ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਦੱਸਿਆ ਜਾ ਰਿਹਾ ਕਿ ਡਰਾਈਵਰ ਦੀ ਸੂਝ-ਬੂਝ ਦੇ ਨਾਲ ਹੀ ਸਾਰੀਆਂ ਸਵਾਰੀਆਂ ਦੀ ਜਾਨ ਬਚੀ ਹੈ। ਤੇ ਦੱਸਦੇ ਨੇ ਕਿ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਅਕਬਰਪੁਰ ਨੂੰ ਜਾ ਰਹੀਆਂ ਸੀ ਇਹ ਸਵਾਰੀਆਂ, ਅਕਬਰਪੁਰ ਜਾ ਰਹੀ ਸੀ ਬੱਸ, ਜਦੋਂ ਰਸਤੇ ਦੇ ਵਿੱਚ ਇਸ ਹਾਈਵੇ ਤੇ ਰਸਤੇ ਦੇ ਵਿੱਚ ਹਾਈਵੇ ਤੇ ਜਦੋਂ ਇਹ ਬੱਸ ਜਾ ਰਹੀ ਸੀ ਤਾਂ ਉਦੋਂ ਪੂਰੀ ਬੱਸ ਨੂੰ ਅੱਗ ਲੱਗ ਗਈ ਹੈ। ਤੇ ਅੱਗ ਲੱਗਣ ਦਾ ਕਾਰਨ ਹਾਲਾਂਕਿ ਦੱਸਿਆ ਜਾ ਰਿਹਾ, ਹਾਲਾਂਕਿ ਜਾਂਚ ਵੀ ਕੀਤੀ ਜਾ ਰਹੀ ਆ ਇਸ ਦੇ ਵਿੱਚ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਹੋ ਸਕਦਾ ਕਿਉਂਕਿ ਬੱਸ ਦੇ ਵਿੱਚ ਕੁਝ ਵਾਇਰ ਜਿਹੜੀਆਂ ਲੱਗੀਆਂ ਹੁੰਦੀਆਂ ਉਹਦੇ ਨਾਲ ਹੋਇਆ, ਤੇ ਜਾਂ ਫਿਰ ਇਹ ਜਿਹੜਾ ਪੈਟਰੋਲ ਦਾ ਰਿਸਾਵ ਸੀ ਉਸਦੇ ਕਾਰਨ ਵੀ ਇਸ ਨੂੰ ਦੱਸਿਆ ਜਾ ਰਿਹਾ ਕਿ ਅੱਗ ਜਿਹੜੀ ਆ ਲੱਗ ਸਕਦੀ ਹੈ। ਤਾਂ ਪੂਰੀ ਘਟਨਾ ਜਿਹੜੀ ਆ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਆਜਮਗੜ੍ਹ ਤੋਂ ਸਾਹਮਣੇ ਆਈ ਆ। ਆਜਮਗੜ੍ਹ ਤੋਂ ਅਕਬਰਪੁਰ ਜਾ ਰਹੀ ਸੀ ਬੱਸ, ਜਦੋਂ ਰਸਤੇ ਦੇ ਵਿੱਚ ਹਾਈਵੇ ਤੇ ਇਸ ਬੱਸ ਨੂੰ ਭਿਆਨਕ ਅੱਗ ਲੱਗ ਗਈ ਆ। ਸਵਾਰੀਆਂ ਵਿੱਚ ਸਵਾਰ ਸੀ, ਹੜਕੰਪ ਮਚ ਗਿਆ, ਇੱਕਦਮ ਹੜਕੰਪ ਮਚਦਾ ਹੈ ਤੇ ਲੋਕ ਦੇਖਦੇ ਨੇ, ਦੌੜਨ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਲੋਕਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾ ਮਾਰ ਕੇ ਆਪਣੀ ਜਾਨ ਜਿਹੜੀ ਬਚਾਈ ਗਈ ਹੈ। ਤੇ ਇਹ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲਾਂ ਹੀ, ਜਦੋਂ ਅੱਗ ਲੱਗੀ ਉਸ ਤੋਂ ਪਹਿਲਾਂ ਹੀ ਬੱਸ ਦੀ ਅਗਲੀ ਸੀਟ ਦਾ ਅਗਲੀ ਬੱਸ ਦੇ ਅਗਲੇ ਪਾਸਿਓਂ ਟਾਇਰ ਜਿਹੜਾ ਸੀਗਾ ਉਹ ਟਾਇਰ ਦੇ ਵਿੱਚ ਇੱਕਦਮ ਆਵਾਜ਼ ਹੁੰਦੀ ਆ, ਕੁਝ ਫਟਣ ਦੀ ਆਵਾਜ਼ ਹੁੰਦੀ ਹੈ ਤੇ ਫਿਰ ਬੱਸ ਇੱਕਦਮ ਰੁਕਦੀ ਹੈ ਤੇ ਫਿਰ ਅੱਗ ਲੱਗ ਜਾਂਦੀ ਹੈ। ਤੇ ਫਿਰ ਇਹ ਜਦੋਂ ਇਹ ਬੱਸ ਡਰਾਈਵਰ ਦੇ ਵੱਲੋਂ ਚਲਾ ਲਈ ਜਾਂਦੀ ਹੈ, ਹਾਲਾਂਕਿ ਕੁਝ ਵੀ ਪਤਾ ਨਹੀਂ ਚੱਲਦਾ। ਫਿਰ ਡਰਾਈਵਰ ਨੇ ਆਪਣੀ ਸੂਝ-ਬੂਝ ਦੇ ਨਾਲ ਇੱਕ ਸਾਈਡ ਤੇ ਬੱਸ ਲਗਾਈ ਅੱਗੇ ਜਾ ਕਰ, ਤੋਂ ਇਸੇ ਸਮੇਂ ਦੇ ਵਿੱਚ ਇਸੇ ਸਮੇਂ ਦੌਰਾਨ ਪੰਜ ਮਿੰਟ ਦੇ ਅੰਦਰ ਹੀ ਦੱਸਿਆ ਜਾ ਰਿਹਾ ਕਿ ਪੂਰੀ ਬੱਸ ਨੂੰ ਅੱਗ ਲੱਗ ਜਾਂਦੀ ਹੈ। ਫਿਰ ਲੋਕ ਜਿਹੜੇ ਸੀਗੇ ਸਵਾਰੀਆਂ ਵਿੱਚ ਬੈਠੀਆਂ ਹੋਈਆਂ ਸੀ, ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਜ਼ਿਆਦਾ ਸਵਾਰੀਆਂ ਬੱਸ ਦੇ ਵਿੱਚ ਸਵਾਰ ਨਹੀਂ ਸੀ, ਜੇਕਰ ਸਵਾਰੀਆਂ ਜ਼ਿਆਦਾ ਹੁੰਦੀਆਂ ਤੇ ਫਿਰ ਇਹ ਨੁਕਸਾਨ ਜਿਹੜਾ ਵੱਡਾ ਹੋ ਸਕਦਾ ਸੀ। ਥੋੜੀਆਂ ਸਵਾਰੀਆਂ ਸੀ ਜਿਨ੍ਹਾਂ ਦੇ ਵੱਲੋਂ ਖਿੜਕੀਆਂ ਚੋਂ ਛਲਾਂਗਾ ਮਾਰ ਕੇ ਆਪਣੀ ਜਾਨ ਜਿਹੜੀ ਆ ਬਚਾ ਲਈ ਗਈ ਹੈ ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਇਹ ਜਾਨ ਜਿਹੜੀ ਬਚ ਜਾਂਦੀ ਹੈ। ਤੇ ਪੂਰੀ ਖਬਰ ਦੇਖ ਸਕਦੇ ਹੋ ਕਿ ਕਿਵੇਂ ਵੀਡੀਓ ਦੇ ਵਿੱਚ ਵੀ ਲੋਕਾਂ ਦੇ ਵੱਲੋਂ ਆਪਣੀ ਜਾਨ ਬਚਾਈ ਗਈ ਅਤੇ ਪੂਰੀ ਬੱਸ ਦੇਖਦੇ ਹੀ ਦੇਖਦੇ ਸੜ ਗਈ। ਹਾਈਵੇ ਤੇ ਚੱਲਦੀ ਬੱਸ ਨੂੰ ਭਿਆਨਕ ਅੱਗ ਲੱਗ ਗਈ ਤੇ ਪੰਜ ਮਿੰਟ ਦੇ ਵਿੱਚ ਹੀ ਪੂਰੀ ਬੱਸ ਨੂੰ ਅੱਗ ਲੱਗ ਗਈ ਤੇ ਸਵਾਰੀਆਂ ਜੋ ਕਿ ਬੱਸ ਦੇ ਵਿੱਚ ਸਵਾਰ ਸੀ ਉਹਨਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾ ਮਾਰ ਕੇ ਆਪਣੀ ਜਾਨ ਬਚਾਈ ਗਈ ਹੈ। ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਦੱਸਿਆ ਜਾ ਰਿਹਾ ਕਿ ਡਰਾਈਵਰ ਦੀ ਸੂਝ-ਬੂਝ ਦੇ ਨਾਲ ਹੀ ਸਾਰੀਆਂ ਸਵਾਰੀਆਂ ਦੀ ਜਾਨ ਬਚੀ ਹੈ। ਤੇ ਦੱਸਦੇ ਨੇ ਕਿ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਅਕਬਰਪੁਰ ਨੂੰ ਜਾ ਰਹੀਆਂ ਸੀ ਇਹ ਸਵਾਰੀਆਂ, ਅਕਬਰਪੁਰ ਜਾ ਰਹੀ ਸੀ ਬੱਸ, ਜਦੋਂ ਰਸਤੇ ਦੇ ਵਿੱਚ ਇਸ ਹਾਈਵੇ ਤੇ ਰਸਤੇ ਦੇ ਵਿੱਚ ਹਾਈਵੇ ਤੇ ਜਦੋਂ ਇਹ ਬੱਸ ਜਾ ਰਹੀ ਸੀ ਤਾਂ ਉਦੋਂ ਪੂਰੀ ਬੱਸ ਨੂੰ ਅੱਗ ਲੱਗ ਗਈ ਹੈ। ਤੇ ਅੱਗ ਲੱਗਣ ਦਾ ਕਾਰਨ ਹਾਲਾਂਕਿ ਦੱਸਿਆ ਜਾ ਰਿਹਾ, ਹਾਲਾਂਕਿ ਜਾਂਚ ਵੀ ਕੀਤੀ ਜਾ ਰਹੀ ਆ ਇਸ ਦੇ ਵਿੱਚ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਹੋ ਸਕਦਾ ਕਿਉਂਕਿ ਬੱਸ ਦੇ ਵਿੱਚ ਕੁਝ ਵਾਇਰ ਜਿਹੜੀਆਂ ਲੱਗੀਆਂ ਹੁੰਦੀਆਂ ਉਹਦੇ ਨਾਲ ਹੋਇਆ, ਤੇ ਜਾਂ ਫਿਰ ਇਹ ਜਿਹੜਾ ਪੈਟਰੋਲ ਦਾ ਰਿਸਾਵ ਸੀ ਉਸਦੇ ਕਾਰਨ ਵੀ ਇਸ ਨੂੰ ਦੱਸਿਆ ਜਾ ਰਿਹਾ ਕਿ ਅੱਗ ਜਿਹੜੀ ਆ ਲੱਗ ਸਕਦੀ ਹੈ। ਤਾਂ ਪੂਰੀ ਘਟਨਾ ਜਿਹੜੀ ਆ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਆਜਮਗੜ੍ਹ ਤੋਂ ਸਾਹਮਣੇ ਆਈ ਆ। ਆਜਮਗੜ੍ਹ ਤੋਂ ਅਕਬਰਪੁਰ ਜਾ ਰਹੀ ਸੀ ਬੱਸ, ਜਦੋਂ ਰਸਤੇ ਦੇ ਵਿੱਚ ਹਾਈਵੇ ਤੇ ਇਸ ਬੱਸ ਨੂੰ ਭਿਆਨਕ ਅੱਗ ਲੱਗ ਗਈ ਆ, ਸਵਾਰੀਆਂ ਵਿੱਚ ਸਵਾਰ ਸੀ, ਹੜਕੰਪ ਮਚ ਗਿਆ। ਇੱਕਦਮ ਹੜਕੰਪ ਮਚਦਾ ਹੈ ਤੇ ਲੋਕ ਦੇਖਦੇ ਨੇ, ਦੌੜਨ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਲੋਕਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾ ਮਾਰ ਕੇ ਆਪਣੀ ਜਾਨ ਜਿਹੜੀ ਬਚਾਈ ਗਈ ਹੈ। ਤੇ ਇਹ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲਾਂ ਹੀ, ਜਦੋਂ ਅੱਗ ਲੱਗੀ ਉਸ ਤੋਂ ਪਹਿਲਾਂ ਹੀ ਬੱਸ ਦੀ ਅਗਲੀ ਸੀਟ ਦਾ ਅਗਲੀ ਬੱਸ ਦੇ ਅਗਲੇ ਪਾਸਿਓਂ ਟਾਇਰ ਜਿਹੜਾ ਸੀਗਾ, ਉਹ ਟਾਇਰ ਦੇ ਵਿੱਚ ਇੱਕਦਮ ਆਵਾਜ਼ ਹੁੰਦੀ ਆ, ਕੁਝ ਫਟਣ ਦੀ ਆਵਾਜ਼ ਹੁੰਦੀ ਹੈ ਤੇ ਫਿਰ ਬੱਸ ਇੱਕਦਮ ਰੁਕਦੀ ਹੈ ਤੇ ਫਿਰ ਅੱਗ ਲੱਗ ਜਾਂਦੀ ਹੈ। ਤੇ ਫਿਰ ਇਹ ਜਦੋਂ ਇਹ ਬੱਸ ਡਰਾਈਵਰ ਦੇ ਵੱਲੋਂ ਚਲਾ ਲਈ ਜਾਂਦੀ ਹੈ, ਹਾਲਾਂਕਿ ਕੁਝ ਵੀ ਪਤਾ ਨਹੀਂ ਚੱਲਦਾ। ਫਿਰ ਡਰਾਈਵਰ ਨੇ ਆਪਣੀ ਸੂਝ-ਬੂਝ ਦੇ ਨਾਲ ਇੱਕ ਸਾਈਡ ਤੇ ਬੱਸ ਲਗਾਈ ਅੱਗੇ ਜਾ ਕਰ, ਤੋਂ ਇਸੇ ਸਮੇਂ ਦੇ ਵਿੱਚ, ਇਸੇ ਸਮੇਂ ਦੌਰਾਨ ਪੰਜ ਮਿੰਟ ਦੇ ਅੰਦਰ ਹੀ ਦੱਸਿਆ ਜਾ ਰਿਹਾ ਕਿ ਪੂਰੀ ਬੱਸ ਨੂੰ ਅੱਗ ਲੱਗ ਜਾਂਦੀ ਹੈ। ਫਿਰ ਲੋਕ ਜਿਹੜੇ ਸੀਗੇ, ਸਵਾਰੀਆਂ ਵਿੱਚ ਬੈਠੀਆਂ ਹੋਈਆਂ ਸੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਜ਼ਿਆਦਾ ਸਵਾਰੀਆਂ ਬੱਸ ਦੇ ਵਿੱਚ ਸਵਾਰ ਨਹੀਂ ਸੀ। ਜੇਕਰ ਸਵਾਰੀਆਂ ਜ਼ਿਆਦਾ ਹੁੰਦੀਆਂ ਤੇ ਫਿਰ ਇਹ ਨੁਕਸਾਨ ਜਿਹੜਾ ਵੱਡਾ ਹੋ ਸਕਦਾ ਸੀ। ਥੋੜ੍ਹੀਆਂ ਸਵਾਰੀਆਂ ਸੀ ਜਿਨ੍ਹਾਂ ਦੇ ਵੱਲੋਂ ਖਿੜਕੀਆਂ ਚੋਂ ਛਲਾਂਗਾ ਮਾਰ ਕੇ ਆਪਣੀ ਜਾਨ ਜਿਹੜੀ ਆ ਬਚਾ ਲਈ ਗਈ ਹੈ ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਇਹ ਜਾਨ ਜਿਹੜੀ ਬਚ ਜਾਂਦੀ ਹੈ। ਤੇ ਪੂਰੀ ਖਬਰ ਦੇਖ ਸਕਦੇ ਹੋ ਕਿ ਕਿਵੇਂ ਵੀਡੀਓ ਦੇ ਵਿੱਚ ਵੀ ਲੋਕਾਂ ਦੇ ਵੱਲੋਂ ਆਪਣੀ ਜਾਨ ਬਚਾਈ ਗਈ ਅਤੇ ਪੂਰੀ ਬੱਸ ਦੇਖਦੇ ਦੇਖਦੇ ਸੜ ਗਈ। ਹਾਈਵੇ ਤੇ ਚੱਲਦੀ ਬੱਸ ਨੂੰ ਭਿਆਨਕ ਅੱਗ ਲੱਗ ਗਈ ਤੇ ਪੰਜ ਮਿੰਟ ਦੇ ਵਿੱਚ ਹੀ ਪੂਰੀ ਬੱਸ ਨੂੰ ਅੱਗ ਲੱਗ ਗਈ ਤੇ ਸਵਾਰੀਆਂ ਜੋ ਕਿ ਬੱਸ ਦੇ ਵਿੱਚ ਸਵਾਰ ਸੀ, ਉਹਨਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾ ਮਾਰ ਕੇ ਆਪਣੀ ਜਾਨ ਬਚਾਈ ਗਈ ਹੈ। ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਦੱਸਿਆ ਜਾ ਰਿਹਾ ਕਿ ਡਰਾਈਵਰ ਦੀ ਸੂਝ-ਬੂਝ ਦੇ ਨਾਲ ਹੀ ਸਾਰੀਆਂ ਸਵਾਰੀਆਂ ਦੀ ਜਾਨ ਬਚੀ ਹੈ। ਤੇ ਦੱਸਦੇ ਨੇ ਕਿ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਅਕਬਰਪੁਰ ਨੂੰ ਜਾ ਰਹੀਆਂ ਸੀ ਇਹ ਸਵਾਰੀਆਂ, ਅਕਬਰਪੁਰ ਜਾ ਰਹੀ ਸੀ ਬੱਸ। ਜਦੋਂ ਰਸਤੇ ਦੇ ਵਿੱਚ ਇਸ ਹਾਈਵੇ ਤੇ ਰਸਤੇ ਦੇ ਵਿੱਚ ਹਾਈਵੇ ਤੇ ਜਦੋਂ ਇਹ ਬੱਸ ਜਾ ਰਹੀ ਸੀ ਤਾਂ ਉਦੋਂ ਪੂਰੀ ਬੱਸ ਨੂੰ ਅੱਗ ਲੱਗ ਗਈ ਹੈ। ਤੇ ਅੱਗ ਲੱਗਣ ਦਾ ਕਾਰਨ ਹਾਲਾਂਕਿ ਦੱਸਿਆ ਜਾ ਰਿਹਾ, ਹਾਲਾਂਕਿ ਜਾਂਚ ਵੀ ਕੀਤੀ ਜਾ ਰਹੀ ਆ ਇਸ ਦੇ ਵਿੱਚ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਹੋ ਸਕਦਾ ਕਿਉਂਕਿ ਬੱਸ ਦੇ ਵਿੱਚ ਕੁਝ ਵਾਇਰ ਜਿਹੜੀਆਂ ਲੱਗੀਆਂ ਹੁੰਦੀਆਂ ਉਹਦੇ ਨਾਲ ਹੋਇਆ, ਤੇ ਜਾਂ ਫਿਰ ਇਹ ਜਿਹੜਾ ਪੈਟਰੋਲ ਦਾ ਰਿਸਾਵ ਸੀ ਉਸਦੇ ਕਾਰਨ ਵੀ ਇਸ ਨੂੰ ਦੱਸਿਆ ਜਾ ਰਿਹਾ ਕਿ ਅੱਗ ਜਿਹੜੀ ਆ ਲੱਗ ਸਕਦੀ ਹੈ। ਤੇ ਪੂਰੀ ਘਟਨਾ ਜਿਹੜੀ ਆ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਆਜਮਗੜ੍ਹ ਤੋਂ ਸਾਹਮਣੇ ਆਈ ਆ। ਆਜਮਗੜ੍ਹ ਤੋਂ ਅਕਬਰਪੁਰ ਜਾ ਰਹੀ ਸੀ ਬੱਸ, ਜਦੋਂ ਰਸਤੇ ਦੇ ਵਿੱਚ ਹਾਈਵੇ ਤੇ ਇਸ ਬੱਸ ਨੂੰ ਭਿਆਨਕ ਅੱਗ ਲੱਗ ਗਈ ਆ, ਸਵਾਰੀਆਂ ਵਿੱਚ ਸਵਾਰ ਸੀ, ਹੜਕੰਪ ਮਚ ਗਿਆ। ਇੱਕਦਮ ਹੜਕੰਪ ਮਚਦਾ ਹੈ ਤੇ ਲੋਕ ਦੇਖਦੇ ਨੇ, ਦੌੜਨ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਲੋਕਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾ ਮਾਰ ਕੇ ਆਪਣੀ ਜਾਨ ਜਿਹੜੀ ਬਚਾਈ ਗਈ ਹੈ। ਤੇ ਇਹ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲਾਂ ਹੀ, ਜਦੋਂ ਅੱਗ ਲੱਗੀ ਉਸ ਤੋਂ ਪਹਿਲਾਂ ਹੀ ਬੱਸ ਦੀ ਅਗਲੀ ਸੀਟ ਦਾ ਅਗਲੀ ਬੱਸ ਦੇ ਅਗਲੇ ਪਾਸਿਓਂ ਟਾਇਰ ਜਿਹੜਾ ਸੀਗਾ, ਉਹ ਟਾਇਰ ਦੇ ਵਿੱਚ ਇੱਕਦਮ ਆਵਾਜ਼ ਹੁੰਦੀ ਆ, ਕੁਝ ਫਟਣ ਦੀ ਆਵਾਜ਼ ਹੁੰਦੀ ਆ ਤੇ ਫਿਰ ਬੱਸ ਇੱਕਦਮ ਰੁਕਦੀ ਹੈ ਤੇ ਫਿਰ ਅੱਗ ਲੱਗ ਜਾਂਦੀ ਹੈ। ਤੇ ਫਿਰ ਇਹ ਜਦੋਂ ਇਹ ਬੱਸ ਡਰਾਈਵਰ ਦੇ ਵੱਲੋਂ ਚਲਾ ਲਈ ਜਾਂਦੀ ਹੈ, ਹਾਲਾਂਕਿ ਕੁਝ ਵੀ ਪਤਾ ਨਹੀਂ ਚੱਲਦਾ। ਫਿਰ ਡਰਾਈਵਰ ਨੇ ਆਪਣੀ ਸੂਝ-ਬੂਝ ਦੇ ਨਾਲ ਇੱਕ ਸਾਈਡ ਤੇ ਬੱਸ ਲਗਾਈ ਅੱਗੇ ਜਾ ਕਰ, ਤੋਂ ਇਸੇ ਸਮੇਂ ਦੇ ਵਿੱਚ, ਇਸੇ ਸਮੇਂ ਦੌਰਾਨ ਪੰਜ ਮਿੰਟ ਦੇ ਅੰਦਰ ਹੀ ਦੱਸਿਆ ਜਾ ਰਿਹਾ ਕਿ ਪੂਰੀ ਬੱਸ ਨੂੰ ਅੱਗ ਲੱਗ ਜਾਂਦੀ ਆ। ਫਿਰ ਲੋਕ ਜਿਹੜੇ ਸੀਗੇ, ਸਵਾਰੀਆਂ ਵਿੱਚ ਬੈਠੀਆਂ ਹੋਈਆਂ ਸੀ। ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਜ਼ਿਆਦਾ ਸਵਾਰੀਆਂ ਬੱਸ ਦੇ ਵਿੱਚ ਸਵਾਰ ਨਹੀਂ ਸੀ। ਜੇਕਰ ਸਵਾਰੀਆਂ ਜ਼ਿਆਦਾ ਹੁੰਦੀਆਂ ਤੇ ਫਿਰ ਇਹ ਨੁਕਸਾਨ ਜਿਹੜਾ ਵੱਡਾ ਹੋ ਸਕਦਾ ਸੀ। ਥੋੜੀਆਂ ਸਵਾਰੀਆਂ ਸੀ ਜਿਨ੍ਹਾਂ ਦੇ ਵੱਲੋਂ ਖਿੜਕੀਆਂ ਚੋਂ ਛਲਾਂਗਾ ਮਾਰ ਕੇ ਆਪਣੀ ਜਾਨ ਜਿਹੜੀ ਆ ਬਚਾ ਲਈ ਗਈ ਹੈ ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਇਹ ਜਾਨ ਜਿਹੜੀ ਬਚ ਜਾਂਦੀ ਹੈ। ਤੇ ਪੂਰੀ ਖਬਰ ਦੇਖ ਸਕਦੇ ਹੋ ਕਿ ਕਿਵੇਂ ਵੀਡੀਓ ਦੇ ਵਿੱਚ ਵੀ ਲੋਕਾਂ ਦੇ ਵੱਲੋਂ ਆਪਣੀ ਜਾਨ ਬਚਾਈ ਗਈ ਅਤੇ ਪੂਰੀ ਬੱਸ ਦੇਖਦੇ ਹੀ ਦੇਖਦੇ ਸੜ ਗਈ। ਹਾਈਵੇ ਤੇ ਚੱਲਦੀ ਬੱਸ ਨੂੰ ਭਿਆਨਕ ਅੱਗ ਲੱਗ ਗਈ ਤੇ ਪੰਜ ਮਿੰਟ ਦੇ ਵਿੱਚ ਹੀ ਪੂਰੀ ਬੱਸ ਨੂੰ ਅੱਗ ਲੱਗ ਗਈ ਤੇ ਸਵਾਰੀਆਂ ਜੋ ਕਿ ਬੱਸ ਦੇ ਵਿੱਚ ਸਵਾਰ ਸੀ, ਉਹਨਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾ ਮਾਰ ਕੇ ਆਪਣੀ ਜਾਨ ਬਚਾਈ ਗਈ ਹੈ। ਤੇ ਡਰਾਈਵਰ ਦੀ ਸੂਝ-ਬੂਝ ਦੇ ਨਾਲ ਦੱਸਿਆ ਜਾ ਰਿਹਾ ਕਿ ਡਰਾਈਵਰ ਦੀ ਸੂਝ-ਬੂਝ ਦੇ ਨਾਲ ਹੀ ਸਾਰੀਆਂ ਸਵਾਰੀਆਂ ਦੀ ਜਾਨ ਬਚੀ ਹੈ। ਤੇ ਦੱਸਦੇ ਨੇ ਕਿ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਅਕਬਰਪੁਰ ਨੂੰ ਜਾ ਰਹੀਆਂ ਸੀ ਇਹ ਸਵਾਰੀਆਂ, ਅਕਬਰਪੁਰ ਜਾ ਰਹੀ ਸੀ ਬੱਸ। ਜਦੋਂ ਰਸਤੇ ਦੇ ਵਿੱਚ ਇਸ ਹਾਈਵੇ ਤੇ ਰਸਤੇ ਦੇ ਵਿੱਚ ਹਾਈਵੇ ਤੇ ਜਦੋਂ ਇਹ ਬੱਸ ਜਾ ਰਹੀ ਸੀ ਤਾਂ ਉਦੋਂ ਪੂਰੀ ਬੱਸ ਨੂੰ ਅੱਗ ਲੱਗ ਗਈ ਹੈ। ਤੇ ਅੱਗ ਲੱਗਣ ਦਾ ਕਾਰਨ ਹਾਲਾਂਕਿ ਦੱਸਿਆ ਜਾ ਰਿਹਾ, ਹਾਲਾਂਕਿ ਜਾਂਚ ਵੀ ਕੀਤੀ ਜਾ ਰਹੀ ਆ ਇਸ ਦੇ ਵਿੱਚ, ਤੇ ਇਹ ਵੀ ਦੱਸਿਆ ਜਾ ਰਿਹਾ ਕਿ ਸ਼ਾਰਟ ਸਰਕਟ ਹੋ ਸਕਦਾ ਕਿਉਂਕਿ ਬੱਸ ਦੇ ਵਿੱਚ ਕੁਝ ਵਾਇਰ ਜਿਹੜੀਆਂ ਲੱਗੀਆਂ ਹੁੰਦੀਆਂ ਉਹਦੇ ਨਾਲ ਹੋਇਆ, ਤੇ ਜਾਂ ਫਿਰ ਇਹ ਜਿਹੜਾ ਪੈਟਰੋਲ ਦਾ ਰਿਸਾਵ ਸੀ ਉਸਦੇ ਕਾਰਨ ਵੀ ਇਸ ਨੂੰ ਦੱਸਿਆ ਜਾ ਰਿਹਾ ਕਿ ਅੱਗ ਜਿਹੜੀ ਆ ਲੱਗ ਸਕਦੀ ਹੈ। ਤਾਂ ਪੂਰੀ ਘਟਨਾ ਜਿਹੜੀ ਆ ਉੱਤਰ ਪ੍ਰਦੇਸ਼ ਦੇ ਆਜਮਗੜ੍ਹ ਤੋਂ ਆਜਮਗੜ੍ਹ ਤੋਂ ਸਾਹਮਣੇ ਆਈ ਆ। ਆਜਮਗੜ੍ਹ ਤੋਂ ਅਕਬਰਪੁਰ ਜਾ ਰਹੀ ਸੀ ਬੱਸ, ਜਦੋਂ ਰਸਤੇ ਦੇ ਵਿੱਚ ਹਾਈਵੇ ਤੇ ਇਸ ਬੱਸ ਨੂੰ ਭਿਆਨਕ ਅੱਗ ਲੱਗ ਗਈ ਆ, ਸਵਾਰੀਆਂ ਵਿੱਚ ਸਵਾਰ ਸੀ, ਹੜਕੰਪ ਮਚ ਗਿਆ। ਇੱਕਦਮ ਹੜਕੰਪ ਮਚਦਾ ਹੈ ਤੇ ਲੋਕ ਦੇਖਦੇ ਨੇ, ਦੌੜਨ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਫਿਰ ਲੋਕਾਂ ਦੇ ਵੱਲੋਂ ਖਿੜਕੀਆਂ ਤੋਂ ਛਲਾਂਗਾ ਮਾਰ ਕੇ ਆਪਣੀ ਜਾਨ ਜਿਹੜੀ ਬਚਾਈ ਗਈ ਹੈ। ਤੇ ਇਹ ਦੱਸਿਆ ਜਾ ਰਿਹਾ ਕਿ ਉਸ ਤੋਂ ਪਹਿਲਾਂ ਹੀ, ਜਦੋਂ ਅੱਗ ਲੱਗੀ ਉਸ ਤੋਂ ਪਹਿਲਾਂ ਹੀ ਬੱਸ ਦੀ ਅਗਲੀ ਸੀਟ ਦਾ ਅਗਲੀ ਬੱਸ ਦੇ ਅਗਲੇ ਪਾਸਿਓਂ ਟਾਇਰ ਜਿਹੜਾ ਸੀਗਾ, ਉਹ ਟਾਇਰ ਦੇ ਵਿੱਚ ਇੱਕਦਮ ਆਵਾਜ਼ ਹੁੰਦੀ ਆ।